14 ਜੁਲਾਈ 2023 ਨੂੰ ਚੰਦਰਯਾਨ3 ਛੱਡਿਆ ਗਿਆ ਸੀ ਅਤੇ 23 ਅਗਸਤ 2023 ਨੂੰ ਚੰਦਰਯਾਨ3 ਚੰਦ 'ਤੇ ਪਹੁੰਚ ਗਿਆ। ਇੱਥੇ ਆਪਾਂ ਦੇਖਾਂਗੇ ਚੰਦਰਯਾਨ3 ਨੂੰ ਲੈ ਕੇ ਜਾਣ ਵਾਲਾ ਰਾਕਟ। ਤਿੰਨ ਚਰਨਾਂ ਦੇ ਵਿੱਚ ਚੱਲਣ ਵਾਲਾ ਰਾਕਟ ਹੈ ਚੰਦਰਯਾਨ3। ਖੱਬੇ ਪਾਸੇ ਠੋਸ ਬਾਲਣ ਜਾਂ ਬਰੂਦ ਨਾਲ ਬਣੀਆਂ ਹੋਈਆਂ ਦੋ ਰਾਕਟ ਮੋਟਰਾਂ ਥੰਮ੍ਹ ਉੱਤੇ ਪਈਆਂ ਹਨ। ਦੂਜੇ ਅਤੇ ਤੀਜੇ ਚਰਨ ਦੇ ਵਿੱਚ ਤਰਲ ਬਾਲਣ ਵਰਤਿਆ ਜਾਂਦਾ ਹੈ। ਵਿਚਾਲੇ ਪਏ ਮੁੱਖ ਰਾਕਟ ਦੇ ਨਮੂਨੇ ਵਿੱਚ ਤੁਸੀਂ ਰਾਕਟ ਦਾ ਦੂਜਾ ਅਤੇ ਤੀਜਾ ਚਰਨ ਦੇਖ ਸਕਦੇ ਹੋ। ਪੀਲੀ ਢੋਲਕੀ ਦੇ ਵਿੱਚ ਤਰਲ ਬਾਲਣ ਹੈ ਅਤੇ ਨੀਲੀ ਢੋਲਕੀ ਦੇ ਵਿੱਚ ਆਕਸੀਜਨ ਹੈ। ਪਹਿਲੇ ਚਰਨ ਦੇ ਵਿੱਚ ਮੁੱਖ ਰਾਕਟ ਦੇ ਨਾਲ ਲੱਗੇ ਦੋ ਬੂਸਟਰ ਰਾਕਟ ਵਰਤੇ ਜਾਂਦੇ ਹਨ। ਦੋ S-200 rocket ਠੋਸ ਬਾਲਣ ਨਾਲ ਬਣੇ ਜਾਂ ਬਾਰੂਦ ਨਾਲ ਬਣੇ ਬੂਸਟਰ ਰਾਕਟ ਹਨ। ਇੱਕ ਵਾਰੀ ਆਤਸ਼ ਲਾਉਣ ਤੋਂ ਬਾਅਦ ਠੋਸ ਬਾਲਣ ਜਾਂ ਬਰੂਦ ਨਾਲ ਚੱਲਣ ਵਾਲੇ ਬੂਸਟਰ ਰਾਕਟ ਨੂੰ ਵਿੱਚੋਂ ਰੋਕਿਆ ਨਹੀਂ ਜਾ ਸਕਦਾ। ਇੱਕ S-200 booster rocket engine ਦੇ ਵਿੱਚ 204.5 ਟਨ ਠੋਸ ਬਾਲਣ ਜਾਂ ਬਰੂਦ ਹੁੰਦਾ ਹੈ। ਦੋਵੇਂ S-200 booster rocket engine ਮਿਲ ਕੇ ਪੂਰੇ ਰਾਕਟ ਦੀ ਰਫ਼ਤਾਰ 0 ਕਿਲੋਮੀਟਰ ਪ੍ਰਤੀ ਸਕਿੰਟ ਤੋਂ ਲੈ ਕੇ ਲਗਭਗ 2 ਕਿਲੋਮੀਟਰ ਪ੍ਰਤੀ ਸਕਿੰਟ ਤੱਕ ਲੈ ਜਾਂਦੇ ਹਨ। ਰਾਕਟ ਦੇ ਦੂਜੇ ਚਰਨ ਨੂੰ L-110 ਚਰਨ ਦੇ ਨਾਮ ਤੋਂ ਵੀ ਜਾਣਿਆ ਜਾਂਦਾ ਹੈ। ਇਸ ਚਰਨ ਵਿੱਚ ਡਾਈਮੀਥਲ ਹਾਈਡਰਜ਼ੀਨ ਅਤੇ 25% ਹਾਈਡਰਜ਼ੀਨ ਦੇ ਘੋਲ ਨੂੰ ਤਰਲ ਬਾਲਣ ਵਜੋਂ ਵਰਤਿਆ ਜਾਂਦਾ ਹੈ ਅਤੇ ਨਾਈਟ੍ਰੋਜਨ ਟੈਟਰੋਕਸਾਈਡ ਤੋਂ ਜ਼ਰੂਰੀ ਆਕਸੀਜਨ ਮਿਲਦੀ ਹੈ। ਇਸ ਚਰਨ ਵਿੱਚ ਲੱਗੇ ਹੋਏ ਰਾਕਟ ਇੰਜਨ ਦਾ ਨਾਮ ਵਿਕਾਸ ਰਾਕਟ ਇੰਜਨ ਹੈ ਅਤੇ ਦੋ ਰਾਕਟ ਇੰਜਨ ਵਰਤੇ ਜਾਂਦੇ ਹਨ। ਤੀਜੇ ਚਰਨ ਵਿੱਚ CA-20 rocket engine ਨੂੰ ਤਰਲ ਆਕਸੀਜਨ ਅਤੇ ਤਰਲ ਹਾਈਡਰੋਜਨ ਦੇ ਨਾਲ ਵਰਤਿਆ ਜਾਂਦਾ ਹੈ। ਤਰਲ ਬਾਲਣ ਵਾਲਾ ਰਾਕਟ ਇੰਜਨ ਵਰਤਣ ਦਾ ਇੱਕ ਫਾਇਦਾ ਇਹ ਹੈ ਕਿ ਇੱਥੇ ਲੋੜ ਮੁਤਾਬਕ ਰਾਕਟ ਇੰਜਨ ਨੂੰ ਚਲਾਇਆ ਜਾਂ ਬੰਦ ਕੀਤਾ ਜਾ ਸਕਦਾ ਹੈ ਅਤੇ ਲੋੜ ਮੁਤਾਬਕ ਰਾਕਟ ਇੰਜਨ ਦੇ ਵਿੱਚ ਬਣਨ ਵਾਲੇ ਜ਼ੋਰ ਨੂੰ ਕਾਬੂ ਕੀਤਾ ਜਾ ਸਕਦਾ ਹੈ। ਧਰਤੀ ਦੇ ਗੁਰੂਤਾ ਆਕਰਸ਼ਣ ਕਾਰਨ ਚੰਦਰਯਾਨ ਇੱਕ ਉਪਗ੍ਰਹਿ ਵਾਂਗ ਧਰਤੀ ਦੇ ਗੇੜੇ ਲਾਉਣ ਲੱਗ ਜਾਂਦਾ ਹੈ। ਥੋੜ੍ਹੇ-ਥੋੜ੍ਹੇ ਚਿਰ ਬਾਅਦ ਰਾਕਟ ਇੰਜਨ ਨੂੰ ਬਾਲ ਕੇ ਰਾਕਟ ਦੀ ਰਫ਼ਤਾਰ ਵਧਾਈ ਜਾਂਦੀ ਹੈ ਤਾਂ ਜੋ ਇਹ ਧਰਤੀ ਦੇ ਗੁਰੂਤਾ ਆਕਰਸ਼ਣ ਤੋਂ ਬਾਹਰ ਨਿਕਲ ਸਕੇ ਅਤੇ ਚੰਦ ਵੱਲ ਨੂੰ ਅੱਗੇ ਵਧ ਸਕੇ। ਚੰਦਰਯਾਨ 'ਤੇ ਲੱਗੇ ਸੈਂਸਰ ਅਤੇ ਉਪਕਰਨਾਂ ਤੋਂ ਮਿਲੇ ਸੰਕੇਤਾਂ ਦੇ ਹਿਸਾਬ 'ਤੇ ਚੰਦਰਯਾਨ 'ਤੇ ਲੱਗਿਆ ਕੰਪਿਊਟਰ ਰਾਕਟ ਇੰਜਨ ਨੂੰ ਲੋੜ ਦੇ ਹਿਸਾਬ 'ਤੇ ਚਲਾਉਂਦਾ ਹੈ ਅਤੇ ਬੰਦ ਕਰਦਾ ਹੈ ਤਾਂ ਜੋ ਚੰਦਰਯਾਨ ਦੀ ਗਤੀ ਜਾਂ ਰਫ਼ਤਾਰ ਵਧਾਈ ਜਾ ਸਕੇ।
ਚੰਦ ਵੱਲ ਨੂੰ ਵਧਦੇ ਹੋਏ ਚੰਦਰਯਾਨ ਦੀ ਰਫ਼ਤਾਰ ਘਟਾਉਣ ਵਾਸਤੇ ਚੰਦਰਯਾਨ ਦੀ ਦਿਸ਼ਾ ਪੁੱਠੀ ਕਰ ਦਿੱਤੀ ਜਾਂਦੀ ਹੈ ਅਤੇ ਲੋੜ ਮੁਤਾਬਕ ਰਾਕਟ ਇੰਜਣ ਨੂੰ ਚਾਲੂ ਕੀਤਾ ਜਾਂਦਾ ਹੈ। ਅਜਿਹਾ ਕਰਨ ਦੀ ਇੱਕ ਵਜ੍ਹਾ ਹੈ ਕਿ ਚੰਦਰਯਾਨ ਦੀ ਰਫ਼ਤਾਰ ਇੰਨੀ ਘੱਟ ਕੀਤੀ ਜਾ ਸਕੇ ਕਿ ਚੰਦਰਯਾਨ ਚੰਦ ਦੇ ਗੁਰੂਤਾ ਆਕਰਸ਼ਣ ਵਿੱਚ ਆ ਜਾਵੇ ਅਤੇ ਇੱਕ ਉਪਗ੍ਰਹਿ ਵਾਂਗ ਚੰਦ ਦੇ ਗੇੜੇ ਲਾਉਣ ਲੱਗ ਜਾਏ। ਚੰਦਰਯਾਨ 'ਤੇ ਲੱਗੇ ਸੈਂਸਰ ਅਤੇ ਉਪਕਰਨਾਂ ਤੋਂ ਮਿਲੇ ਸੰਕੇਤਾਂ ਦੇ ਹਿਸਾਬ 'ਤੇ ਚੰਦਰਯਾਨ 'ਤੇ ਲੱਗਿਆ ਕੰਪਿਊਟਰ ਰਾਕਟ ਇੰਜਣ ਨੂੰ ਲੋੜ ਦੇ ਹਿਸਾਬ 'ਤੇ ਚਲਾਉਂਦਾ ਹੈ ਅਤੇ ਬੰਦ ਕਰਦਾ ਹੈ, ਤਾਂ ਜੋ ਚੰਦਰਯਾਨ ਦੀ ਗਤੀ ਜਾਂ ਰਫ਼ਤਾਰ ਨੂੰ ਇੰਨਾ ਘਟਾਇਆ ਜਾ ਸਕੇ ਕਿ ਚੰਦਰਯਾਨ ਨੂੰ ਬਿਨਾਂ ਕਿਸੇ ਦਿੱਕਤ ਤੋਂ ਚੰਦ ਦੇ ਉੱਤੇ ਲਾਇਆ ਜਾ ਸਕੇ। ਭਾਰਤ ਚੰਦ ਦੇ ਦੱਖਣੀ ਧਰੁਵ 'ਤੇ ਪੁਲਾੜਯਾਨ ਚੰਦਰਯਾਨ ਨੂੰ ਕਾਮਯਾਬੀ ਨਾਲ ਲਾਉਣ ਵਾਲਾ ਪਹਿਲਾ ਦੇਸ਼ ਹੈ ਅਤੇ ਚੰਦ 'ਤੇ ਪਹੁੰਚਣ ਵਾਲਾ ਚੌਥਾ ਦੇਸ਼ ਹੈ।